ਲਓ ਜੀ, ਕੱਲ ਨੂੰ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣਗੀਆਂ। ਲੋਕਾਂ ਨੇ ਕਰਤੀ ਭਵਿੱਖਬਾਣੀ ਕਿ ਕੱਲ ਨੂੰ ਕਿਸ ਦੀ ਬਣੇਗੀ ਪਾਰਟੀ। ਲੋਕਾਂ ਦੀ ਭਵਿੱਖਬਾਣੀ ਸੁਣ ਕੇ ਲੀਡਰਾਂ ਦੇ ਦਿਲ ਹੋਏ ਗਦਗਦ। ਆਓ ਫਿਰ ਤੁਹਾਨੂੰ ਸੁਣਾ ਦਈਏ ਕਿ ਆਖਰ ਲੋਕ ਕੇਂਦਰ ਦਾ ਚੌਧਰੀ ਕਿਸ ਨੂੰ ਬਣਾਉਣਗੇ।
ਆਉਣੀ ਕਿਹਦੀ ਚਾਹੀਦੀ ਹੈ ਪੰਜਾਬ 'ਚ, ਕਿਹੜੀ ਪਾਰਟੀ ਆਉਣੀ ਚਾਹੀਦੀ ਜਿਹਦੇ ਨਾਲ ਮਹਿੰਗਾਈ ਤੇ ਕੰਟਰੋਲ ਹੋਵੇ?
ਸਰਕਾਰ ਕਾਂਗਰਸ ਦੀ ਆਉਣੀ ਚਾਹੀਦੀ ਹੈ। ਮੋਦੀ ਨੇ ਰੇਟ ਬੜਾ ਬਹੁਤ ਮਹਿੰਗਾਈ ਕਰ ਦਿੱਤੀ ਮਹਾਰਾਜ, ਕੀ ਕਰ ਸਕਦੇ ਜੀ। ਸਰਕਾਰ ਕਾਂਗਰਸ ਆਏਗੀ, ਥੋੜੀ ਮਹਿੰਗਾਈ ਘਟੇਗੀ।
ਨਹੀਂ, ਅਸੀਂ ਇਸ ਤਰ੍ਹਾਂ ਕਹਿ ਨਹੀਂ ਸਕਦੇ ਕੁਛ, ਇਹ ਤੇ ਹੁਣ ਕੱਲ੍ਹ ਹੀ ਪਤਾ ਲੱਗੂਗਾ। ਅਜੇ ਤੱਕ ਤੇ amritsar ਦੇ ਕੋਈ ਚਾਨਣ ਨਹੀਂ ਹੈਗਾ ਜੇ।
ਨਹੀਂ, ਵੈਸੇ ਜੇ ਮੰਨ ਲਓ ਰਿਜ਼ਲਟ ਆਉਂਦੇ ਆ ਤਾਂ ਕਿਹਦੀ ਸਰਕਾਰ ਤੁਸੀਂ ਦੇਖਣਾ ਪਸੰਦ ਕਰਦੇ ਜੇ? ਕਾਂਗਰਸ ਨੂੰ ਦੇਖਣਾ ਪਸੰਦ ਕਰਦੇ ਜੇ ਕਿ?
ਸਰ, ਇਹ ਤੇ ਮੈਂ ਓਪਨਲੀ ਆਪਾਂ ਕਹਿ ਹੀ ਨਹੀਂ ਨਾ ਸਕਦੇ।
ਠੀਕ ਹੈ ਜੀ।
ਸਾਰੇ ਬੰਦੇ ਜਿਹਨੇ ਜਿਹਨੇ ਕਿਸੇ
ਹਾਂ, ਓਪਨਲੀ ਨਹੀਂ ਕਹਿ ਸਕਦੇ ਜਿੰਨਾ ਚਿਰ ਰਿਜ਼ਲਟ ਨਹੀਂ ਆਇਆ। ਜਿਹੜਾ ਹਾਂ, ਜਦੋਂ ਰਿਜ਼ਲਟ ਆਏਗਾ ਉਦੋਂ ਓਪਨਲੀ ਬੰਦਾ ਕਹਿ ਸਕਦਾ ਹੈ।
ਉਹਦੇ ਪਹਿਲਾਂ ਲੋਕੀ ਜਿਹੜੇ ਜਦੋਂ ਵੋਟ ਪਾਉਣ ਜਾਂਦੇ ਉਦੋਂ ਹੀ ਉਹਨਾਂ ਨੂੰ ਵੀ ਮੈਂ ਭਾਰੀ ਤੇ ਉਹੀ।
ਹੁਣ ਤੇ ਹਾਂ, ਇਹ ਇਹ ਚੀਜ਼ ਹੈਗੀ ਨਾ, ਅਸੀਂ ਕਹਿੰਦੇ ਤੈਨੂੰ ਹੀ ਪਾਇਆ ਤੇ ਦੂਜਾ ਕਹਿੰਦਾ ਅਸੀਂ ਤੈਨੂੰ ਹੀ ਪਾਇਆ। ਇਹ ਰਿਜ਼ਲਟ ਤੇ ਕੱਲ ਪਤਾ ਲੱਗੂਗਾ ਤੇ ਫਿਰ ਅਸੀਂ ਕਹ ਚਾਹਾਂ ਫਿਰ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਇਹ ਇਹ ਸਰਕਾਰ ਅਸੀਂ ਚਾਹੁੰਦੇ ਸੀ, ਸਾਡੀ ਆ ਗਈ।
ਸ਼ਹਿਰ ਵਾਸੀਆਂ ਦਾ ਕਹਿਣਾ ਕਿ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਤੇ ਨਸ਼ੇ ਦਾ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਨਸ਼ੇ ਤੇ ਠੱਲ ਪਾਈ ਜਾ ਸਕੇ, ਅਜਿਹੀ ਸਰਕਾਰ ਬਣਨੀ ਚਾਹੀਦੀ ਹੈ।
ਹਾਂਜੀ ਸਰ, ਲੋਕ ਸਭਾ ਇਲੈਕਸ਼ਨ ਹੋ ਕੇ ਹਟੇ ਆ, ਕਿਸ ਦੀ ਸਰਕਾਰ ਤੁਸੀਂ ਦੇਖਣਾ ਪਸੰਦ ਕਰੋਗੇ?
ਦੇਖੋ ਜੀ, ਲੋਕ ਸਭਾ ਇਲੈਕਸ਼ਨ ਹੋ ਕੇ ਹਟੇ ਹਲੇ ਕੱਲ ਇਲੈਕਸ਼ਨਾਂ ਦੀ ਜਿਹੜੀ ਜਿਹੜੀ ਆਣਾ ਰਿਜ਼ਲਟ ਆਣਾ ਆ। ਅਸੀਂ ਇੱਕ ਵਧੀਆ ਸਰਕਾਰ ਨੂੰ ਚਾਹੁੰਦੇ ਆ। ਅਸੀਂ ਇਹੋ ਜਿਹੀ ਸਰਕਾਰ ਚਾਹੁੰਦੇ ਆ ਜਿਹੜੀ ਗਰੀਬ ਹਿੱਤ ਦੇ ਵਿੱਚ ਹੋਵੇ, ਲੋਕਾਂ ਦੀ ਗੱਲ ਸੁਣੇ, ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰੇ। ਇਹ ਨਹੀਂ ਕਿ ਲੁੱਟ ਖਸੁੱਟ ਵਾਲੀ ਸਰਕਾਰ ਹੋਵੇ। ਠੀਕ ਹੈ ਜੀ। ਦੇਖੋ, ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਹੈ ਬੇਰੁਜ਼ਗਾਰੀ ਦਾ, ਨਸ਼ੇ ਦਾ ਮੁੱਦਾ। ਅਸੀਂ ਇਹੋ ਜਿਹੀ ਸਰਕਾਰ ਚਾਹੁੰਦੇ ਹਾਂ ਕਿ ਉਹੋ ਜਿਹੀ ਸਰਕਾਰ ਆਵੇ ਜਿਹੜੀ ਇਸ ਚੀਜ਼ ਨੂੰ ਦੂਰ ਕਰੇ, ਲੋਕਾਂ ਦੀ ਸਮੱਸਿਆਵਾਂ ਨੂੰ ਦੂਰ ਕਰੇ, ਨਸ਼ਾ ਪੰਜਾਬ ਤੋਂ ਖਤਮ ਕਰੇ, ਬੇਰੁਜ਼ਗਾਰੀ ਨੂੰ ਬੜਾਵਾ ਦੇਵੇ। ਇਹੋ ਜਿਹੀ ਸਰਕਾਰ ਨਹੀਂ ਚਾਹੀਦੀ ਜਿਹੜੇ ਕਿ ਲੋਕਾਂ ਦੀ ਤੁਮਾਰੀ ਨੀਤੀਆਂ 'ਚ ਹੋਵੇ ਜਾਂ ਮਾੜੀ ਸਰਕਾਰ ਹੋਵੇ। ਸਾਨੂੰ ਇੱਕ ਵਧੀਆ ਸਰਕਾਰ ਚਾਹੀਦੀ ਹੈ।
ਨਹੀਂ, ਸੈਂਟਰ 'ਚ ਜਿਵੇਂ ਹੁਣ ਸੈਂਟਰ ਦੇ ਇਲੈਕਸ਼ਨ ਹੈ ਲੋਕ ਸਭਾ ਦੇ, ਤਾਂ ਸੈਂਟਰ 'ਚ ਕਿਸ ਦੀ ਸਰਕਾਰ ਦੇ ਬਣਨੀ ਚਾਹੀਦੀ ਹੈ?
ਦੇਖੋ, ਵਧੀਆ ਸਰਕਾਰ ਹੋਣੀ ਚਾਹੀਦੀ ਜਿਹੜੀ ਲੋਕਾਂ ਦੀ ਗੱਲ ਸੁਣੇ, ਲੋਕਾਂ ਦੇ ਸਮੱਸਿਆਵਾਂ ਨੂੰ ਹੱਲ ਕਰੇ, ਠੀਕ ਹੈ ਨਾ, ਲੋਕ ਮਾਰੀ ਨੀਤੀ ਤੋਂ ਦੂਰ ਰੱਖੇ ਨੇ, ਜਿਹੜੀ ਰੋਜ਼ਗਾਰ ਨੂੰ ਬੜਾਵਾ ਦੇਵੇ, ਇੱਕ ਗਰੀਬ ਲੋਕਾਂ ਦੇ ਹਿੱਤ ਦੇ ਵਿੱਚ ਹੋਵੇ। ਇਹੋ ਜਿਹੀ ਸਰਕਾਰ ਹੋਣੀ ਚਾਹੀਦੀ ਹੈ। ਇਹੋ ਜਿਹੀ ਸਰਕਾਰ ਨਹੀਂ ਚਾਹੀਦੀ ਜਿਹੜੀ ਲੋਕਾਂ ਨੂੰ ਨਸ਼ੇ ਤੋਂ ਰੱਖੇ ਜਾਂ ਕਿਸ ਤਰ੍ਹਾਂ ਰੱਖੇ।
ਤੇ ਤੁਹਾਨੂੰ ਕੀ ਲੱਗਦਾ ਵੈ, ਕਿਸ ਦੀ ਸਰਕਾਰ, ਕਾਂਗਰਸ ਆ ਰਹੀ ਹੈ ਕਿ ਬੀਜੇਪੀ ਆ ਰਹੀ ਹੈ ਸੈਂਟਰ?
ਦੇਖੋ ਜੀ, ਇਹ ਕਹਿਣਾ ਬੜਾ ਔਖਾ ਹੈ ਜੀ ਕਿਹਦੀ ਆ ਰਿਹਾ ਨੂੰ। ਇੱਕ ਵਧੀਆ ਸਰਕਾਰ ਚਾਹੀਦੀ ਹੈ। ਸਾਡੇ ਵੱਲੋਂ ਕਾਂਗਰਸ ਆਵੇ ਜਾਂ ਬੀਜੇਪੀ ਆਵੇ, ਬਹੁਜਨ ਸਮਾਜ ਪਾਰਟੀ ਆਵੇ, ਅਕਾਲੀ ਦਲ ਆਵੇ, ਜਿਹੜੀ ਮਰਜ਼ੀ ਸਰਕਾਰ ਆਵੇ, ਲੇਕਿਨ ਇੱਕ ਵਧੀਆ ਸਰਕਾਰ ਹੋਣੀ ਚਾਹੀਦੀ ਹੈ।
amritsar ਤੇ ਕਿਹੜੇ ਮੁੱਦੇ ਹੈਗੇ ਆ ਜਿਹੜੇ ਕੰਮ ਹੁੰਦੇ?
amritsar ਦੇ ਵਿੱਚ ਬਹੁਤ ਮੁੱਦੇ ਆ ਜੀ। ਇੱਕ ਤੇ ਡਿਵੈਲਪਮੈਂਟ ਦਾ ਮੁੱਦਾ ਜੀ, ਪੰਜਾਬ ਦੇ ਵਿੱਚ ਡਿਵੈਲਪਮੈਂਟ ਕਾਫੀ ਸਮੇਂ ਤੋਂ ਹੋਈ ਨਹੀਂ ਆ, ਠੀਕ ਹੈ। ਸਭ ਤੋਂ ਵੱਡੀ ਸਮੱਸਿਆ ਨਸ਼ੇ ਦੀ ਆ, ਫਿਰ ਉਸ ਤੋਂ ਵੱਡੀ ਸਮੱਸਿਆ ਇਹ ਬੇਰੁਜ਼ਗਾਰੀ ਦੀ ਆ, ਠੀਕ ਹੈ ਨਾ। ਇਹੋ ਜਿਹੀ ਛੋਟੀ ਛੋਟੀ ਕਾਫੀ ਸਮੱਸਿਆਵਾਂ ਹੈਗੀਆਂ ਜਿਹੜੀਆਂ amritsar ਦੇ ਵਿੱਚ ਹੈ ਕਿ ਪੰਜਾਬ ਦੇ ਵਿੱਚ ਹੈਗੀਆਂ ਜੀ।
ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੁੰਦਲ ਜੀ।
ਇਹ ਗਗਨਦੀਪ ਸਿੰਘ ਜੀ, ਕਿੱਦਾਂ ਦੀ ਸਰਕਾਰ ਚਾਹੀਦੀ ਹੈ ਜੀ? ਕੱਲ ਰਿਜ਼ਲਟ ਹੈਗਾ ਜੀ।
ਹਾਂ, ਜਿਹੜੀ ਜੀ ਡਿਵੈਲਪਮੈਂਟ ਕਰ ਸਕੇ। ਨਸ਼ਿਆਂ ਦਾ ਮੁੱਦਾ ਬਹੁਤ ਵੱਡਾ ਮੁੱਦਾ ਜੀ, ਇੱਕ ਡਿਵੈਲਪਮੈਂਟ ਬਹੁਤ ਹੋਣੀ ਚਾਹੀਦੀ ਹੈ ਜੀ। ਇੱਕ ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਜੀ।
ਤੇ ਸੈਂਟਰ 'ਚ ਜਿਵੇਂ ਲੋਕ ਸਭਾ ਇਲੈਕਸ਼ਨ ਹੋਏ ਆ, ਤੇ ਸੈਂਟਰ 'ਚ ਕਿਸ ਦੀ ਸਰਕਾਰ ਦੇਖਣਾ ਪਸੰਦ ਕਰੋਗੇ?
ਜਿਹੜੀ ਜੀ ਵਧੀਆ ਕੰਮ ਕਰੇ ਔਰ ਡਿਵੈਲਪਮੈਂਟ ਕਰੇ ਦੇਸ਼।
ਤੁਹਾਨੂੰ ਕੀ ਲੱਗਦਾ ਵੀ ਕਾਂਗਰਸ ਦਾ ਅਹ, ਦਬਦਬਾ ਹੈਗਾ ਕਿ ਮੋਦੀ ਸਰਕਾਰ ਹੀ ਆਏਗੀ ਜੀ?
ਜ਼ਿਆਦਾ ਚਾਂਸ ਤੇ ਮੋਦੀ ਸਰਕਾਰ ਦੇ ਹੀ ਹੈ ਜੀ, ਜਿੱਦਾਂ ਦੇ ਸਰਵੇ ਆ ਰਹੇ ਆ।
ਖੈਰ, ਹੁਣ ਦੇਖਣਾ ਹੋਵੇਗਾ ਕਿ ਜਿਹੜੇ ਕੱਲ ਦੇ ਨਤੀਜੇ ਆਉਣਗੇ, ਉਹੀ ਦੱਸਣਗੇ ਕਿ ਆਖਰ ਕੇਂਦਰ ਦੇ ਵਿੱਚ ਸਰਕਾਰ ਕਿਸ ਪਾਰਟੀ ਦੀ ਬਣਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।